ਇਸ ਤੋਂ ਪਹਿਲਾਂ ਫਿਨਲੈਂਡ, ਅਹਿਮਦਾਬਾਦ ਔਰ ਸਾਡੇ ਬੱਚੇ, ਛੋਟੇ ਬੱਚੇ ਸਾਡੇ ਚੰਦਰਯਾਨ 3 ਦੀ ਲਾਂਚਿੰਗ ਤੇ ਵੀ ਸ਼੍ਰੀ ਹਰੀਕੋਟਾ ਗਏ। ਸੋ ਅਸੀਂ ਹਰ ਪੱਧਰ ਤੇ ਚਾਹੁੰਦੇ ਹਾਂ ਕਿ ਬੱਚੇ ਵੀ ਜਾਣ, ਟੀਚਰ ਵੀ ਜਾਣ। ਤੁਸੀਂ ਉਹਨਾਂ ਚੋਂ ਕਿਸੇ ਨੂੰ ਮਿਲੇ ਹੋ ਜਿਹੜੇ ਪਹਿਲਾਂ ਜਾ ਕੇ ਆਏ ਨੇ? ਕੋਈ ਜਿਹੜੇ ਪਹਿਲਾਂ ਕਿਤੇ ਨਾ ਕਿਤੇ ਜਾ ਕੇ ਆਏ ਨੇ, ਉਹਨਾਂ ਚੋਂ ਕੋਈ ਤੁਹਾਡੇ ਨਾਲ ਕੋਈ ਹੈ ਆਪਸ ਚ ਕੋਈ ਸੰਪਰਕ ਹੈ? ਅੱਛਾ, ਸੋ ਹੁਣ ਤੁਸੀਂ ਜਾ ਰਹੇ ਹੋ ਤਾਂ ਆ ਕੇ ਤੁਹਾਨੂੰ ਵੀ ਉਹ ਲੋਕ ਜਿਹੜੇ ਹਜੇ ਨਹੀਂ ਗਏ, ਉਹ ਤੁਹਾਨੂੰ ਸੰਪਰਕ ਕਰਨਗੇ ਵੀ ਕਿਵੇਂ ਹੁੰਦਾ ਇਹ, ਕੀ ਹੈ ਇਹ। ਤੋ ਪ੍ਰਿੰਸੀਪਲਸ ਟ੍ਰੇਨਿੰਗ ਅਕੈਡਮੀ ਹੈ ਸਿੰਗਾਪੁਰ ਦੀ, ਪੂਰੀ ਦੁਨੀਆ ਦੇ ਵਿੱਚ ਉੱਥੇ ਬੰਦੇ ਆਉਂਦੇ ਆ, ਪੂਰੀ ਦੁਨੀਆ ਤੋਂ ਪ੍ਰਿੰਸੀਪਲਸ। ਤੁਹਾਨੂੰ ਹੋਰ ਵੀ ਬਹੁਤ ਸਾਰੀ ਦੁਨੀਆ ਨਾਲ ਮਿਲਣ ਦਾ ਮੌਕਾ ਮਿਲੂਗਾ, ਦੁਨੀਆ ਖੁੱਲੂਗੀ ਤੁਹਾਡੇ ਲਈ। ਤੇ ਨਹੀਂ ਤਾਂ ਮੈਨੂੰ ਪਤਾ, ਮੈਂ ਖੁਦ ਟੀਚਰ ਦਾ ਬੇਟਾ, ਇੱਕ ਸਕੂਲ, ਦੋ ਸਕੂਲ, ਤਿੰਨ ਸਕੂਲ, ਚਾਰ ਸਕੂਲਾਂ ਤੇ ਸਾਰਾ ਕਰੀਅਰ ਖਤਮ ਹੋ ਜਾਂਦਾ ਬਸ। ਮੈਂ ਇੱਥੇ ਵੀ ਰਿਹਾ, ਮੈਂ ਇੱਥੇ ਵੀ ਰਿਹਾ, ਮੈਂ ਇੱਥੇ ਵੀ ਰਿਹਾ, ਤਿੰਨ ਚਾਰ ਬਸ, ਪਰ ਬਾਅਦ ਵਿੱਚ ਆ ਯਾਦਾਂ ਰਹਿ ਜਾਂਦੀਆਂ ਨੇ। ਸੋ ਤੁਸੀਂ ਜਾ ਕੇ ਟ੍ਰੇਨਿੰਗ ਲੈ ਕੇ ਆਓ ਔਰ ਆ ਕੇ ਇੱਥੇ ਆਪਣੇ ਕੋਲੀਗਸ ਨੂੰ ਤੇ ਆਪਣੇ ਬੱਚਿਆਂ ਨੂੰ ਉਹਦਾ ਫਾਇਦਾ ਹੋਊਗਾ। ਤਾਂ ਇੱਕ ਬਹੁਤ ਹੀ ਕਮਾਲ ਦੀ ਸਿੱਖਿਅਤ ਪੀੜ੍ਹੀ ਜਿਹੜੀ ਹੈ ਅਗਲੀ ਸਾਡੀ, ਉਹ ਅਸੀਂ ਜਿਹੜੀ ਹੈ ਪੰਜਾਬ ਨੂੰ ਸਮਰਪਿਤ ਕਰਨਾ ਚਾਹੁੰਦੇ ਹਾਂ।